ਹਾਂਜੀ ਸਰ ਜੀ, ਸਰ ਜੀ, ਕੋਈ 2-2.5 ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਤੁਹਾਨੂੰ ਮੈਸਮਪੁਰ ਤਰਸਿੱਕੇ ਦੇ ਕੋਲ। ਪੁਲ ਉਦੋਂ ਤਿਆਰ ਕਰਨ ਲੱਗੇ ਸੀਗੇ, ਇਹ ਮਤਲਬ ਸਟਾਰਟਿੰਗ ਕੀਤੀ ਸੀਗੀ ਤੇ ਪੁਲ ਅੱਜ ਦੀ ਡੇਟ ਦੇ ਵਿੱਚ ਤਕਰੀਬਨ ਬਣ ਕੇ ਤਿਆਰ ਹੋ ਹੀ ਗਿਆ ਹੈ। ਆਹ ਸਾਈਡਾਂ ਦੇ ਕ੍ਰੋਸ ਬੈਰੀਅਰ ਰਹਿੰਦੇ ਆ, ਬਾਕੀ ਸਾਰਾ ਬਣ ਗਿਆ। ਉਧਰਲੇ ਬੰਨੇ ਵੀ ਅੱਜ ਮਾਲ ਪੈ ਗਿਆ। 10 ਤਰੀਕ ਦਾ ਟਾਰਗੇਟ ਹੈਗਾ ਕਿ 10 ਤਰੀਕ ਤੱਕ ਇਹਨਾਂ ਪੁਲ ਚਾਲੂ ਕਰ ਦੇਣਾ ਪੂਰਾ ਰੈਡੀ ਕਰਕੇ। ਠੀਕ ਹੈ ਜੀ। ਤੇ ਪੁਲ ਵੀ ਬਾਕੀ ਕੋਈ ਇੰਨਾ ਚੱਲਦਾ ਨਹੀਂ ਹੈਗਾ, ਕੋਈ ਇੱਧਰ ਬੱਸਾਂ ਨਹੀਂ ਆਉਂਦੀਆਂ, ਕੋਈ ਜ਼ਿਆਦਾ ਪਿੰਡ ਨਹੀਂ ਪੈਂਦਾ, ਸਿੰਗਲ ਰੋਡ ਹੈ ਸਾਰੇ। ਠੀਕ ਹੈ ਜੀ। ਤੇ ਬਾਕੀ ਪੁਲ ਦੇਖ ਲਓ ਕਿ ਕਿੰਨੀ ਮਜ਼ਬੂਤੀ ਦੇ ਨਾਲ ਬਣਿਆ, ਕਿੰਨੀ ਮਜ਼ਬੂਤੀ ਦੇ ਨਾਲ ਪੁਲ ਬਣਾਇਆ ਹੈਗਾ। ਕੋਈ ਜ਼ਿਆਦਾ ਹੈਵੀ ਇੱਥੇ ਸਾਧਨ ਨਹੀਂ ਆਉਂਦੇ ਜਾਂਦੇ। ਠੀਕ ਹੈ। ਤੇ ਆਪਣੇ ਜਾਮਾਂਵਾਲਾ ਵਾਲਾ ਪੁਲ ਦੇਖ ਲਓ, ਕਿੰਨਾ ਪੁਲ ਚੱਲਦਾ ਹੈ, ਬੱਸਾਂ ਗੱਡੀਆਂ ਵੱਡੀਆਂ ਹੈਵੀ ਵੀ ਆਉਂਦੀਆਂ ਜਾਂਦੀਆਂ ਵਾ, ਕਿੰਨੇ ਪਿੰਡ ਪੈਂਦੇ ਆ। ਤੇ 2 ਸਾਲ ਹੋ ਗਏ ਪੁਲ ਟੁੱਟੇ ਨੂੰ, ਨੀਂਹ ਪੱਥਰ ਰੱਖੇ ਨੂੰ 2 ਸਾਲ ਹੋ ਗਏ ਆ, ਪਰ ਅਜੇ ਤੱਕ ਉਹ ਪੁਲ ਨਹੀਂ ਬਣਿਆ। ਤੇ ਪੁਲ ਵੀ ਨਖਾਸੂ ਦਾ ਵਾ, ਇੱਧਰ ਕੋਈ ਪਾਣੀ ਨਹੀਂ ਆਉਂਦਾ, ਕੋਈ ਏਡੀ ਗੱਲਬਾਤ ਹੈ ਨਹੀਂ ਗੀ। ਠੀਕ ਹੈ ਜੀ। ਮਿਹਰਬਾਨੀ ਕਰਕੇ ਪੁਲ ਦਾ ਥੋੜ੍ਹਾ ਧਿਆਨ ਦਿਓ, ਬੜੀ ਪਰੇਸ਼ਾਨੀ ਹੈ ਪੁਲ ਦੀ, ਜਾਮਾਂਵਾਲਾ ਵਾਲੇ ਦੀ। ਠੀਕ ਹੈ ਜੀ। ਤੇ ਆਹ ਵੇਖ ਲਓ, ਤੁਹਾਡੇ ਸਾਹਮਣੇ ਜੇ ਸਭ ਕੁਛ। ਠੀਕ ਹੈ। ਆਹ ਪੁਲ ਰੈਡੀ ਆ, ਬਸ ਸਾਈਡਾਂ ਰਹਿ ਗਈਆਂ ਵਾ ਇਹ ਵਾਲੀਆਂ, ਬਾਕੀ ਸਾਰਾ ਪੁਲ ਤਿਆਰ ਆ। ਹਾਂਜੀ, ਮਿਹਰਬਾਨੀ।